ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਜੋ ਦੋਸਤੋ, ਦਿਖਾਉਂਦੇ ਹਾਂ ਤੁਹਾਨੂੰ ਇੱਕ ਹੋਰ ਸੋਹਣਾ ਜਿਹਾ ਏਰੀਆ ਤੇ ਨਾਲੇ ਕਰਦੇ ਹਾਂ ਇੱਥੋਂ ਦੀ ਖੇਤੀਬਾੜੀ ਦੀਆਂ ਗੱਲਾਂ। ਕੀ ਜ਼ਮੀਨ ਦਾ ਰੇਟ ਆ ਤੇ ਕਿੰਨੀ ਕੁ ਆਮਦਨ ਆ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਸਾਰੀ ਗੱਲਬਾਤ। ਐਂ ਦੇਖੋ ਤੁਸੀਂ ਮਾਹੌਲ ਕਿੰਨਾ ਸੋਹਣਾ, ਹੁਣ ਚਾਰੇ ਪਾਸੇ ਹਰੇਵਾਈ ਹੋ ਜਾਣੀ ਆ ਤੇ ਬਸੰਤ ਦੀ ਰੁੱਤ ਆ ਗਈ ਆ, ਦਰਖਤਾਂ ਨੇ ਫੁੱਟਣਾ ਸ਼ੁਰੂ ਕਰਤਾ ਤੇ ਦਿਖਾਵਾਂਗੇ ਤੁਹਾਨੂੰ ਸਾਰੇ ਸੋਹਣੇ ਨਜ਼ਾਰੇ ਜਿਹੜੇ ਆਹ ਰੱਖੇ ਹੋਏ ਨੇ ਰੋਜ਼, ਜਿਵੇਂ ਫਾਰਮ ਹੁੰਦਾ ਨਾ ਆਪਣੇ ਕੋਈ ਗਾਈਆਂ ਦਾ ਜਾਂ ਹੋਰ, ਇਸ ਤਰ੍ਹਾਂ ਰੋਜ਼ ਰੱਖੇ ਹੋਏ ਨੇ ਇਹ, ਤੇ ਨੀਲ ਗਾ ਕਹਿ ਦਿੰਦੇ ਨੇ ਇਹਨੂੰ, ਇਹ ਰੱਖੀਆਂ ਹੋਈਆਂ ਨੇ ਜੀ। ਬਸ ਫਸਲ ਵੱਢ ਕੇ ਆਪਦੀ ਸਾਂਭ ਲੈਂਦੇ ਤੇ ਇਹਨਾਂ ਨੂੰ ਪਾਈ ਜਾਂਦੇ ਆ, ਐਂ ਖੁੱਲ੍ਹਾ ਏਰੀਆ ਤੇ ਇਹ ਚਰੀ ਜਾਂਦੇ ਆ ਤੇ ਰੱਖੇ ਹੋਏ ਨੇ ਸਾਰੇ ਇਹ ਮੀਟ ਪਰਪਜ਼ ਵਾਸਤੇ ਹੀ। ਤੇ ਆਜੋ ਨਾਲੇ ਤੁਹਾਨੂੰ ਹੋਰ ਦਿਖਾਉਂਦੇ ਆ, ਗੱਲਾਂ ਬਾਤਾਂ ਕਰਦੇ ਆ। ਇੱਥੇ ਜਿਹੜਾ ਜ਼ਮੀਨ ਦਾ ਰੇਟ ਆ ਉਹ ਹੈਗਾ ਲਗਭਗ ਦਰਮਿਆਨੀ ਜ਼ਮੀਨ ਦਾ ਰੇਟ ਖੇਤੀ ਵਾਲੀ ਦਾ 10,000 ਨੂੰ, $10,000। ਤੇ ਇੰਡੀਆ ਦਾ ਤੁਸੀਂ ਆਪ ਹੀ ਹਿਸਾਬ ਲਾਈ ਚੱਲਿਓ, 85-87 ਰੁਪਈਏ, 87 ਕੁ ਰੁਪਈਏ ਰੇਟ ਆ ਡਾਲਰ ਦਾ। ਤੇ ਜਿਹੜਾ ਜ਼ਮੀਨ ਦਾ ਠੇਕਾ ਇੱਥੇ ਉਹ ਹੈਗਾ 200 ਤੋਂ ਲੈ ਕੇ 300 ਤੱਕ ਇੱਕ ਏਕੜ ਦਾ। ਦਰਮਿਆਨਾ ਜਿਹਾ ਲਾ ਕੇ ਚੱਲੀਏ $250 ਇੱਥੇ ਇੱਕ ਏਕੜ ਦਾ ਠੇਕੇ ਦਾ ਰੇਟ ਆ। ਤੇ ਫਸਲਾਂ ਜਿਹੜੀਆਂ ਮੁੱਖ ਨੇ ਸੋਇਆਬੀਨ, ਮੱਕੀ, ਕਣਕ ਤੇ ਇੱਕ ਇੱਥੇ ਘਾਹ ਵੀ ਆ, ਉਹਨੂੰ ਹੇ ਕਹਿੰਦੇ ਨੇ, ਉਹਦੀ ਵੀ ਫਸਲ ਹੁੰਦੀ ਆ। ਇਹ ਹਿਸਾਬ ਕਿਤਾਬ ਆ, ਪਰ ਜ਼ਿਆਦਾ ਇੱਥੇ ਸੋਇਆਬੀਨ ਤੇ ਮੱਕੀ ਬੀਜੀ ਜਾਂਦੀ ਆ। ਸੋਇਆਬੀਨ, ਮੱਕੀ ਇੱਥੋਂ ਦੀਆਂ ਮੁੱਖ ਫਸਲਾਂ ਨੇ। ਬਾਕੀ ਆਪਾਂ ਜਿਹੜੀ ਤੁਹਾਨੂੰ ਜਾਣਕਾਰੀ ਦੇਵਾਂਗੇ ਉਹ ਠੇਕੇ ਦੇ ਹਿਸਾਬ ਨਾਲ ਹੀ ਦੇਵਾਂਗੇ, ਕਿਉਂਕਿ ਸਾਡੇ ਨੇੜੇ ਤੇੜੇ ਸਾਰੇ ਕਿਸਾਨ ਨੇ ਤੇ ਪੰਜਾਬ 'ਚ ਵੀ ਜਿਹੜੀ ਆਪਾਂ ਠੇਕੇ 'ਤੇ ਜ਼ਮੀਨ ਲੈਂਦੇ ਹਾਂ ਉਹਦੇ ਹਿਸਾਬ ਨਾਲ ਹੀ ਗੱਲਬਾਤ ਕਰਾਂਗੇ। ਇੱਥੇ ਹੁਣ ਜੇ 4 ਕਿੱਲੇ ਜ਼ਮੀਨ ਲੈਣੀ ਹੋਵੇ ਕਿਸੇ ਨੇ ਤਾਂ ਉਹਨੂੰ $40,000 ਚਾਹੀਦਾ, ਜਾਣੀ ਕਿ 35-36 ਲੱਖ ਦਰਮਿਆਨੀ ਜਿਹੀ ਜ਼ਮੀਨ। ਆਪਣੇ ਪੰਜਾਬ 'ਚ ਵੀ 35-36 ਲੱਖ ਹੀ ਦਰਮਿਆਨੀ ਜ਼ਮੀਨ ਦਾ ਰੇਟ ਆ, ਵੱਧ ਘੱਟ ਵੀ ਹੋ ਸਕਦਾ ਕਿਤੇ, ਪਰ ਮੇਰੇ ਹਿਸਾਬ ਨਾਲ ਇੰਨਾ ਕੁ ਆ। ਤੇ ਇੱਥੇ ਮੰਨ ਲਓ 4 ਕਿੱਲਿਆਂ ਦਾ ਠੇਕਾ ਬਣ ਜਾਂਦਾ $1,000।
$1000 ਜਾਣੀ ਕਿ 85-86 ਹਜ਼ਾਰ। ਰੇਟ ਤਾਂ ਵੈਸੇ 87 ਆ, ਜੇ ਇੰਡੀਆ ਤੱਕ ਪਹੁੰਚਦੇ ਨੇ ਉਹ ਫਿਰ 85,000 ਹੀ ਰਹਿ ਜਾਂਦਾ। ਇਹ ਹੋ ਗਿਆ ਜੀ ਹਿਸਾਬ ਕਿਤਾਬ। ਉਸ ਤੋਂ ਬਾਅਦ 'ਚ ਆ ਜਾਓ ਤੁਸੀਂ ਜਿਹੜਾ ਇੰਡੀਆ 'ਚ ਰੇਟ ਆ। ਇੰਡੀਆ 'ਚ ਵੀ ਮੈਨੂੰ ਲੱਗਦਾ ਵੀ ਹੁਣ ਠੇਕੇ ਦਾ ਰੇਟ ਇੰਨਾ ਕੁ ਹੋਣਾ, 80-85 ਹਜ਼ਾਰ। ਸੋ ਕੁੱਲ ਮਿਲਾ ਕੇ ਇੱਥੇ ਇੱਕ ਫਸਲ ਹੁੰਦੀ ਆ ਅਤੇ ਪੰਜਾਬ 'ਚ ਦੋ ਫਸਲਾਂ ਹੁੰਦੀਆਂ ਨੇ ਅਤੇ ਖੇਤੀਬਾੜੀ ਦੀ ਗੱਲਬਾਤ ਇੱਕੋ ਹੀ ਆ। ਮੰਡੀਕਰਨ ਇੱਥੇ ਕੋਈ ਨਹੀਂ ਹੈਗਾ। ਜਿਨ੍ਹਾਂ ਦੇ ਤਾਂ ਕੰਟਰੈਕਟ ਕੀਤੇ ਵੇ ਨੇ ਕੰਪਨੀਆਂ ਦੇ ਨਾਲ, ਉਹ ਫਸਲ ਸਾਰੀ ਕੰਪਨੀ ਨੂੰ ਦੇ ਕੇ ਆਉਂਦੇ ਆ, ਕੰਪਨੀ ਆਪੀ ਸਾਂਭਦੀ ਆ। ਕੰਪਨੀ ਉਹਨਾਂ ਨੂੰ ਮਸ਼ੀਨਰੀ ਵੀ ਪ੍ਰੋਵਾਈਡ ਕਰਾਉਂਦੀ ਆ, ਟਰੱਕ ਆਉਂਦੇ ਨੇ ਉਹਨਾਂ ਦੇ, ਉਹ ਖੇਤ 'ਚੋਂ ਫਸਲ ਜਦੋਂ ਵੱਢਦੇ ਨੇ ਲੱਦ ਕੇ ਲੈ ਜਾਂਦੇ ਨੇ। ਕੰਬਾਈਨਾਂ ਵੀ ਹੈਗੀਆਂ ਨੇ ਕੰਪਨੀ ਦੀਆਂ, ਉਹਦੇ ਪੈਸੇ ਲੈਂਦੇ ਆ, ਉਹ ਪੈਸੇ ਕੱਟ ਲੈਂਦੇ ਆ ਜਾਣੀ ਵਿੱਚੋਂ। ਅਤੇ ਇਹ ਹਿਸਾਬ ਕਿਤਾਬ ਆ। ਬਾਕੀ ਟਰੈਕਟਰ ਵਗੈਰਾ ਵੀ ਕੰਪਨੀ ਦੇ ਹੈਗੇ ਨੇ। ਜਿਵੇਂ ਆਪਣੇ ਸੁਸਾਇਟੀ ਦਾ ਸਿਸਟਮ ਆ, ਉਹ ਸਿਸਟਮ ਇੱਥੇ ਵੀ ਹੈਗਾ। ਇੱਥੇ ਜਾਣੀ ਬਣੀਆਂ ਹੋਈਆਂ ਨੇ ਸੁਸਾਇਟੀ ਵਾਂਗੂ, ਉੱਥੇ ਸਪਰੇਅ ਵਾਲੇ ਪੰਪ ਅਤੇ ਹੋਰ ਕਈ ਤਰ੍ਹਾਂ ਦੀ ਮਸ਼ੀਨਰੀ ਉੱਥੇ ਮਿਲ ਜਾਂਦੀ ਆ, ਪਰ ਉਹ ਪ੍ਰਾਈਵੇਟ ਬੰਦੇ ਦੀ ਆ, ਜਾਣੀ ਕਿ ਗੌਰਮੈਂਟ ਵੱਲੋਂ ਨਹੀਂ ਹੈਗੀ। ਉਹਦਾ ਕਿਰਾਇਆ ਦੇਣਾ ਪੈਂਦਾ ਅਤੇ ਉੱਥੋਂ ਲਿਜਾ ਸਕਦਾ ਅਗਲਾ ਪਾ ਕੇ। ਉੱਥੇ ਮੁੱਲ ਵੀ ਮਿਲਦੀਆਂ ਨੇ ਚੀਜ਼ਾਂ, ਵੇਚਦੇ ਵੀ ਨੇ ਉਹ। ਅਤੇ ਇਹ ਹਿਸਾਬ ਕਿਤਾਬ ਆ। ਬਹੁਤੇ ਲੋਕ ਪਸ਼ੂ ਪਾਲਣ ਦਾ ਕੰਮ ਕਰਦੇ ਆ, ਜਿਹੜੇ ਮੀਟ ਵਾਲੇ ਪਸ਼ੂ ਨੇ, ਗਾਈਆਂ ਨਹੀਂ ਰੱਖਦੇ ਦੁੱਧ ਵਾਲੀਆਂ, ਮੀਟ ਵਾਲੇ ਜਿਹੜੇ ਵੱਛੇ ਨੇ ਜਾਂ ਰੋਜ਼ ਹੋ ਗਏ ਨੀਲਗਾ, ਇਹ ਰੱਖਦੇ ਨੇ ਅਤੇ ਆਪਦੀ ਫਸਲ ਨੂੰ ਸਾਂਭ ਲੈਂਦੇ ਨੇ, ਵੇਚਦੇ ਨਹੀਂ ਹੈਗੇ ਅਤੇ ਆਪਦੇ ਬਸ ਪਸ਼ੂਆਂ ਨੂੰ ਪਾਈ ਜਾਂਦੇ ਨੇ ਅਤੇ ਪਸ਼ੂ ਵੇਚਦੇ ਨੇ। ਉਹ 'ਚ ਉਹਨਾਂ ਨੂੰ ਥੋੜ੍ਹੀ ਜਿਹੀ ਆਮਦਨ ਹੋ ਜਾਂਦੀ ਆ, ਦੋ ਪੈਸੇ ਉਹਨਾਂ ਨੂੰ ਬਚ ਜਾਂਦੇ ਨੇ। ਅਤੇ ਇਹ ਹਿਸਾਬ ਕਿਤਾਬ ਆ। ਬਾਕੀ ਜੇ ਕੋਈ ਗੱਲ ਰਹਿ ਗਈ ਵਿੱਚ, ਉਹ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ ਆਪਾਂ ਅਤੇ ਫਿਰ ਤੁਹਾਨੂੰ ਦੱਸਾਂਗੇ ਸਾਰੀ ਗੱਲਬਾਤ। ਕਿਉਂਕਿ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਕਿਸਾਨ ਰਹਿੰਦਾ, ਉਹਦੇ ਮਨ 'ਚ ਹਮੇਸ਼ਾ ਇਹ ਹੁੰਦਾ ਕਿ ਮੈਂ ਜਾਣਕਾਰੀ ਰੱਖਾਂ ਵੀ ਹੋਰ ਦੇਸ਼ਾਂ ਦੇ ਵਿੱਚ ਜਿਹੜੀ ਖੇਤੀ ਆ ਉਹ ਕਿਵੇਂ ਹੁੰਦੀ ਆ ਅਤੇ ਉਹਦਾ ਕੀ ਹਿਸਾਬ ਕਿਤਾਬ ਆ, ਹੈ ਨਾ। ਇੱਥੇ ਜਾਣੀ 100 ਕਿੱਲੇ ਜੇ ਜ਼ਮੀਨ ਆ ਕਿਸੇ ਬੰਦੇ ਕੋਲੇ ਤਾਂ ਉਹਦਾ ਆਪਦਾ ਗੁਜ਼ਾਰਾ ਹੀ ਹੁੰਦਾ, ਜਾਣੀ ਕਿ ਪਰਿਵਾਰ ਦਾ ਇੱਕ ਮੈਂਬਰ ਬਾਹਰੇ ਕੰਮ ਕਰੂਗਾ, ਫਿਰ ਕਿਤੇ ਉਹਨਾਂ ਦਾ ਗੁਜ਼ਾਰਾ ਹੋਊਗਾ। ਪੰਜਾਬ 'ਚ ਜਿਵੇਂ ਆਪਾਂ 5 ਕਿੱਲਿਆਂ ਵਾਲੇ ਵੀ ਵਧੀਆ ਸਰਦਾਰ ਆ, ਪਰ ਇੱਥੇ ਨਹੀਂ, 100 ਕਿੱਲੇ ਵਾਲੇ ਨੂੰ ਵੀ, 200 ਕਿੱਲੇ ਵਾਲਾ ਜਾਣੀ ਇੱਥੇ ਵਧੀਆ ਗੁਜ਼ਾਰਾ ਕਰਦਾ, 200 ਕਿੱਲੇ ਵਾਲਾ ਇੱਥੇ ਸੋਹਣੀ ਜ਼ਿੰਦਗੀ ਲੰਘਾਉਂਦਾ। ਸੋ ਇਹ ਹਿਸਾਬ ਕਿਤਾਬ ਆ। ਕਰ ਦਿਓ ਲਾਈਕ ਸ਼ੇਅਰ, ਧੰਨਵਾਦ।